ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੋ ਭਾਦਸੋਂ ਵਿੱਚ ਨਜਾਇਜ਼ ਕਬਜ਼ੇ ਹੋ ਰਹੇ ਨੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਜੈ ਸ਼੍ਰੀ ਰਾਮ। ਮੈਂ ਪੰਡਤ ਕਾਲਾ ਭੜੀ, ਦਿਹਾਤੀ ਵਿੰਗ ਪੰਜਾਬ ਪ੍ਰਧਾਨ, ਸਿਵ ਸੈਨਾ ਹਿੰਦ। ਮੇਰੇ ਨਾਲ ਧਰਮਪਾਲ ਜੱਸੋ ਮਾਜਰਾ ਜੀ, ਕਾਰਜਕਾਰੀ ਪ੍ਰਧਾਨ ਪੰਜਾਬ ਸਿਵ ਸੈਨਾ ਹਿੰਦ ਤੋਂ, ਜੋ ਕਿ ਭਾਦਸੋਂ ਦੇ ਵਿੱਚ ਨਜਾਇਜ਼ ਕਬਜ਼ੇ ਹੋ ਰਹੇ ਨੇ ਤੇ ਉਹਨਾਂ ਦੇ ਸਬੰਧ ਦੇ ਵਿੱਚ ਅੱਜ ਪੰਜਾਬ ਪ੍ਰਧਾਨ ਜੀ ਜੱਸੋ ਮਾਜਰਾ ਆਏ ਨੇ ਮੇਰੇ ਕੋਲ। ਉਹਦੇ ਸਬੰਧ ਦੇ ਵਿੱਚ ਉਹ ਗੱਲਬਾਤ ਦੱਸਣਗੇ ਵੀ ਕੀ ਕਾਰਨ ਆ। ਉਹ ਮੌਕੇ ਤੇ ਜਾ ਕੇ ਵੀ ਆਏ ਆ, ਅਸੀਂ ਉੱਥੇ ਦੇਖਿਆ, ਪਰ ਉੱਥੇ ਕਬਜ਼ਾ ਸੀਗਾ ਜੋ ਉਹ ਬੰਦ ਹੋ ਚੁੱਕਿਆ, ਕੰਮ ਬੰਦ ਕਰਾਤਾ ਪ੍ਰਸ਼ਾਸਨ ਨੇ। ਉਹਦੇ ਬਾਰੇ ਧਰਮਪਾਲ ਜੱਸੋ ਮਾਜਰਾ ਜੀ ਅੱਗੇ ਦੱਸਣਗੇ।
ਜੈ ਮਾਤਾ, ਜੈ ਮਾਤਾ ਨੈਣਾ ਦੇਵੀ। ਮੈਂ ਧਰਮਪਾਲ, ਸਿਵ ਸੈਨਾ ਹਿੰਦ ਦੇ ਰਾਸ਼ਟਰੀ ਪ੍ਰਧਾਨ ਵੱਲੋਂ ਜੋ ਪੰਜਾਬ ਦੀ ਮੈਨੂੰ ਨਿਸ਼ਾਂਤ ਸ਼ਰਮਾ ਜੀ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਆ, ਅੱਜ ਜਦੋਂ ਮੈਂ ਸਵੇਰੇ ਜਲੰਧਰ ਜਾਣਾ ਸੀ ਤਾਂ ਮੈਨੂੰ ਤਕਰੀਬਨ 11 ਕੁ ਵਜੇ ਫੋਨ ਆਇਆ ਵੀ ਭਾਦਸੋਂ ਦੇ ਵਿੱਚ ਕਿਸੇ ਗਰੁੱਪ ਦੇ ਵਿੱਚ ਕੋਈ ਖਬਰ ਚੱਲ ਰਹੀ ਆ ਵੀ ਭਾਦਸੋਂ ਦੇ ਵਿੱਚ ਨਜਾਇਜ਼ ਕਬਜ਼ੇ ਹੋ ਰਹੇ ਨੇ। ਮੈਂ ਪਹਿਲਾਂ ਵੀ ਜਿਸ ਦਿਨ ਅਹੁਦਾ ਲਿੱਤਾ ਸੀ, ਉਸ ਦਿਨ ਵੀ ਇਹ ਗੱਲ ਕਹੀ ਸੀ ਪੰਜਾਬ ਦੇ ਉੱਚ ਅਧਿਕਾਰੀਆਂ ਨੂੰ ਵੀ ਸਿਵ ਸੈਨਾ ਹਿੰਦ ਦਾ ਅਹੁਦਾ ਲੈਣ ਦੀ ਖਾਤਰ ਜਾਂ ਮੈਂ ਕੋਈ ਆਪਣੇ ਗਨਮੈਨਾਂ ਦੀ ਖਾਤਰ ਇਹ ਅਹੁਦਾ ਨਹੀਂ ਲਿੱਤਾ। ਮੈਂ ਸਮਾਜ ਦੇ ਭਲੇ ਲਈ 1991 ਤੋਂ ਸੇਵਾ ਵੱਖ-ਵੱਖ ਪਾਰਟੀਆਂ 'ਚ ਵੀ ਕਰੀ ਤੇ ਹੁਣ ਸਿਵ ਸੈਨਾ ਹਿੰਦ ਦੇ ਵਿੱਚ ਵੀ ਤਨੋਂ ਮਨੋਂ ਸੇਵਾ ਕਰ ਰਿਹਾ ਹਾਂ। ਜਦੋਂ ਮੈਂ ਭਾਦਸੋਂ ਦੇਖਿਆ ਤਾਂ ਮੈਂ ਮੌਕੇ ਤੇ ਗਿਆ, ਮੌਕੇ ਤੇ ਜਾ ਕੇ ਦੇਖਿਆ ਕੁਝ ਕੰਧਾਂ ਕੀਤੀਆਂ ਹੋਈਆਂ ਸੀ, ਜਿੱਥੇ ਭਾਦਸੋਂ ਦੇ ਸੂਝ-ਬੂਝ ਨਾਲ SHO Bhadson ਨੇ ਮੌਕੇ ਤੇ ਜਾ ਕੇ ਕੰਮ ਰੋਕਿਆ ਤੇ ਉੱਥੇ ਕਮੇਟੀ ਵੱਲੋਂ ਜੋ ਅਹੁਦਿਆਂ ਦੇ ਪ੍ਰਧਾਨ ਵਗੈਰਾ ਜਾਂ MC ਸੀ, ਉਹਨਾਂ ਨੇ ਸਖਤ ਕਦਮ ਚੱਕਦੇ ਹੋਏ ਆਪਣੀ ਟੀਮ ਨੂੰ ਕਿਹਾ ਵੀ ਹੁਣੇ ਹੀ ਕੰਮ ਬੰਦ ਕੀਤਾ ਜਾਵੇ। ਤੇ ਜਦੋਂ ਉੱਪਰਲੇ ਅਫਸਰਾਂ ਨਾਲ ਗੱਲ ਕਰੀ ਗਈ, ਅਫਸਰ ਕਹਿੰਦੇ ਵੀ ਅੱਜ ਤੋਂ ਬਾਅਦ ਇਹਤੇ ਕਾਰਵਾਈ ਵੀ ਹੋਊਗੀ, ਜੋ ਵੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਦੁਬਾਰਾ ਮੈਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਭਾਦਸੋਂ ਦੇ ਹਾਲਾਤ ਬਣਦੇ ਜਾ ਰਹੇ ਨੇ, ਇਹਨਾਂ ਨੂੰ ਸਖਤੀ ਨਾਲ ਦੇਖਿਆ ਜਾਵੇ, SDM Nabha ਦੀ ਡਿਊਟੀ ਲਾ ਕੇ, ਤਾਂ ਕਿ ਅੱਗੇ ਨੂੰ ਸਿਵ ਸੈਨਾ ਨੂੰ ਕੋਈ ਉੱਚਾ ਤੇ ਸੰਘਰਸ਼ ਵਿੱਢਣ ਲਈ ਸਾਨੂੰ ਮਜਬੂਰ ਨਾ ਕੀਤਾ ਜਾਵੇ। ਜਿਹੜੇ ਨਜਾਇਜ਼ ਕਬਜ਼ੇ ਕਰਦੇ ਨੇ ਜਾਂ ਜਿਨ੍ਹਾਂ ਦੇ ਕੀਤੇ ਹੋਏ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ 1 ਇੰਚ ਜ਼ਮੀਨ ਭਾਦਸੋਂ ਦੀ ਅਸੀਂ ਕਿਸੇ ਨੂੰ ਨਜਾਇਜ਼ ਕਬਜ਼ਾ ਕਰਨ ਨਹੀਂ ਦੇਣੀ। ਜਿਹੜੀ ਕੁੱਤੀ ਚੋਰਾਂ ਨਾਲ ਰਾਜਨੀਤਿਕ ਪਾਰਟੀਆਂ ਮਿਲ ਕੇ ਨਜਾਇਜ਼ ਕਬਜ਼ੇ ਕਰਦੀਆਂ ਸੀ, ਹੁਣ ਸਿਵ ਸੈਨਾ ਹਿੰਦ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ ਤੇ ਹਰ ਬੰਦੇ ਦਾ ਭਾਵੇਂ ਕਿੱਡਾ ਸ਼ਾਹੂਕਾਰ ਆ ਜਾਂ ਕਿੰਨਾ ਨਾਮਵਰ ਬੰਦਾ, ਉਹਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਾਉਣ ਤੱਕ ਪੂਰੀ ਇਮਾਨਦਾਰੀ ਦਾ ਕੰਮ ਕਰਾਂਗੇ। ਤੇ ਮੈਂ ਧਰਮਪਾਲ ਜੱਸੋ ਮਾਜਰਾ ਜਿੱਥੇ ਭਾਦਸੋਂ ਦੀ ਸਾਰੀ ਅਫਸਰਸ਼ਾਹੀ ਦਾ ਬਹੁਤ ਧੰਨਵਾਦ ਕਰਦਾ, ਉੱਥੇ ਹੀ ਬੇਨਤੀ ਵੀ ਕਰੂੰਗਾ ਵੀ ਅੱਗੇ ਨੂੰ ਸ਼ਿਵ ਸੈਨਾ ਦੇ ਧਿਆਨ 'ਚ ਜੇ ਕੋਈ ਇਹੋ ਜਿਹਾ ਵਾਕਾ ਆਉਂਦਾ ਤਾਂ ਅਸੀਂ ਸ਼ਿਵ ਸੈਨਾ ਹਿੰਦ ਪੰਜਾਬ ਪੱਧਰ ਤੇ ਪੂਰੇ ਭੁੱਖ ਹੜਤਾਲ ਤੇ ਬੈਠਾਂਗੇ ਤੇ ਭਾਦਸੋਂ ਦੇ ਜਦੋਂ ਕਿਸੇ ਨੇ ਹੋਰ ਵੀ ਕਬਜ਼ਾ ਕਰਿਆ ਤਾਂ ਪੂਰੀ ਇਨਕੁਆਇਰੀ CBI ਤੋਂ ਕਰਵਾ ਕੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜੈ ਮਾਤਾ ਨੈਣਾ ਦੇਵੀ, ਜੈ ਮਾਤਾ, ਜੈ ਮਾਤਾ, ਜੈ ਸ਼੍ਰੀ ਰਾਮ।
ਜੈ ਸ਼੍ਰੀ।